ਜਾਨਵਰ ਵੀ। ਹਰੇਕ ਬੰਦਾ ਟੈਨਸ਼ਨ ਦਾ ਭਰਿਆ ਪਿਆ ਸੀ। ਸਾਨੂੰ ਵੀ ਟੈਨਸ਼ਨ ਸੀ ਜੀ ਵੀ ਉੱਨੀ ਤਰੀਕ ਨੂੰ ਪ੍ਰੋਗਰਾਮ ਲਾਵਾਂਗੇ, ਫੇਰ ਟੈਨਸ਼ਨ ਪੈ ਗਈ ਪੰਜ ਨੂੰ ਲਾਵਾਂਗੇ। ਇਹ ਕੁਦਰਤ ਦੀਆਂ ਖੇਡਾਂ ਹੁੰਦੀਆਂ, ਅੱਜ ਟੈਨਸ਼ਨ ਸਾਡੀ ਮੁਕਤ ਹੋ ਗਈ। ਹਰੇਕ ਬੰਦਾ ਟੈਨਸ਼ਨ ਦਾ ਭਰਿਆ ਪਿਆ। ਇੱਕ ਸਾਡਾ ਗਵਾਂਢੀ ਬੰਦਾ ਪੜ੍ਹਿਆ ਲਿਖਿਆ, ਬੈਂਕ 'ਚ ਨੌਕਰੀ ਮਿਲ ਗਈ। ਪਹਿਲਾਂ ਤਾਂ ਟੈਨਸ਼ਨ ਸੀ ਵੀ ਮੈਂ ਬੇਰੁਜ਼ਗਾਰ ਹੈ, ਨੌਕਰੀ ਮਿਲ ਗਈ, ਵਿਆਹ ਹੋ ਗਿਆ। ਵਿਆਹ ਕੀ ਹੋਇਆ, ਵਿਚੋਲੇ ਨੇ ਠੱਗੀ ਮਾਰੀ, ਘਰ ਵਾਲੀ ਅਨਪੜ੍ਹ ਟੱਕਰ ਗਈ। ਉਹ ਬੰਦਾ ਪੜ੍ਹਿਆ ਲਿਖਿਆ, ਉਹ ਅਨਪੜ੍ਹ, ਵਿਚਾਰ ਨਹੀਂ ਮਿਲਦੇ, ਟੈਨਸ਼ਨ 'ਚ ਜ਼ਿੰਦਗੀ ਹੈ। ਲੜਾਈ ਇੰਨੀ, ਤੜਕੇ ਚਾਹ ਦੀ ਘੁੱਟ ਪੀਤੀ, ਮੋਟਰਸਾਈਕਲ ਤੇ ਮਾਰੀ ਕਿੱਕ ਤੇ ਦਫ਼ਤਰ ਨੂੰ ਚੱਲਿਆ। ਉਹ ਆਂਹਦੀ ਮੈਥੋਂ ਨਹੀਂ ਰੋਟੀ ਪੱਕਦੀ, ਟੈਨਸ਼ਨ ਦੇ ਵਿੱਚ ਜਾ ਰਿਹਾ। ਦੋ ਕਿਲੋਮੀਟਰ ਗਿਆ, ਇੱਕ ਜਨਾਨੀ ਨੇ ਹੱਥ ਦਿੱਤਾ, ਬੇ ਭਾਈ ਵੀਰ ਜੀ ਮੋਟਰਸਾਈਕਲ ਰੋਕਿਓ, ਮੈਂ ਤੁਹਾਡੇ ਨਾਲ ਵਾਲੇ ਬੈਂਕ 'ਚ ਲੱਗੀ ਐ, ਮੇਰੀ ਸਕੂਟਰੀ ਖਰਾਬ ਹੋ ਗਈ, ਮੇਰੇ ਤੇ ਟੈਨਸ਼ਨ ਪਈ ਪਈ ਆ। ਉਹਨੇ ਸੋਚਿਆ ਭਲਾ ਮਾਨਸ ਬੰਦਾ ਸੀ ਵੀ ਚੱਲ ਇਹਦਾ ਤਾਂ ਭਲਾ ਕਰਾਂ। ਉਹਨੇ ਮੋਟਰਸਾਈਕਲ ਦੇ ਮਗਰ ਭਾਈ ਮੋਟਰਸਾਈਕਲ ਦਾ ਮਾਰਿਆ ਗੇਅਰ ਤੇ ਰੇਸ ਫੁੱਲ ਕਰਤੀ ਵੀ ਲੇਟ ਐ। ਅੱਗੇ ਸਪੀਡ ਬ੍ਰੇਕਰ ਵੇਖੀ ਨਾ, ਉੱਤੋਂ ਦੀ ਟਪਾਤਾ ਮੋਟਰਸਾਈਕਲ, ਆਪ ਅੱਗੇ ਜਨਾਨੀ ਉੱਤੋਂ ਦੀ ਮੋਟਰਸਾਈਕਲ ਦੋਨੇ ਡਿੱਗ ਪਏ। ਉਹਦੇ ਤਤੀਰੀ ਮੱਥੇ ਤੇ ਚੱਲੀ, ਦਬ ਦਬ ਚੱਕੀ, ਐਂਬੂਲੈਂਸ 'ਚ ਲੈ ਕੇ ਗਿਆ, ਮੋਟਰਸਾਈਕਲ ਉੱਥੇ ਰਹਿ ਗਿਆ। ਡਾਕਟਰ ਨੇ ਚੈੱਕਅਪ ਕੀਤਾ, ਮੱਲ੍ਹਮ ਪੱਟੀ ਕੀਤੀ। ਉਹਨੂੰ ਆਂਹਦੇ ਤੂੰ ਹਜੇ ਹੋਸ਼ ਹੈ, ਦਵਾ ਦਵਾ ਹਲਵਾਈਆਂ ਦੀ ਦੁਕਾਨ ਤੇ ਜਾ, ਡੱਬਾ ਮਠਿਆਈ ਦਾ ਫੜ ਕੇ ਲਿਆ, ਤੂੰ ਬਾਪ ਬਣਨ ਵਾਲਾ ਹੈ। ਉਹ ਬੰਦੇ ਨੇ ਸੋਚਿਆ ਵੀ ਭਲਾ ਭਲਾਈ ਦਾ ਤਾਂ ਜ਼ਮਾਨਾ ਨਹੀਂ, ਵੀ ਮੈਂ ਤਾਂ ਇਹਦੀ ਹੈਲਪ ਕੀਤੀ ਹੈ, ਬਥੇਰਾ ਮਿੰਨਤ ਤਰਲਾ ਕੀਤਾ ਵੀ ਮੈਂ ਇਹੋ ਜਿਹਾ ਇਨਸਾਨ ਨਹੀਂ, ਮੈਂ ਤਾਂ ਇਹਦੀ ਹੈਲਪ ਕੀਤੀ ਹੈ। ਡਾਕਟਰ ਕਿੱਥੇ ਮੰਨਦੇ ਐ? ਡਾਕਟਰਾਂ ਨੇ ਚੱਕ ਕੇ ਥਾਣੇ ਫੋਨ ਲਾਤਾ, ਪੁਲਿਸ ਚੱਕ ਕੇ ਲੈ ਗਈ। ਕਹਿੰਦੇ ਜਾਂ ਤਾਂ ਮੰਨ ਜਾ, ਨਹੀਂ ਸਾਲਿਆ ਮਨਾਉਣਾ ਆਉਂਦਾ ਸਾਨੂੰ। ਉਹ ਫੇਰ ਵਿਚਾਰਾ ਕੁੜ ਕੁੜ ਕੇ ਮੋਰ ਬਣਾਤਾ। ਰੱਬ ਬਚਾਉਂਦਾ ਜਦੋਂ ਨੀਲੀ ਛਤਰੀ ਵਾਲਾ ਉਸ ਭਲੇ ਮਾਨਸ ਦੀ ਪੰਚਾਇਤ ਕਿਸੇ ਹੋਰ ਰੌਲੇ 'ਚ ਆਈ ਸੀ ਥਾਣੇ। ਸਰਪੰਚ ਸਾਹਿਬ ਨੇ ਜਦੋਂ ਵੇਖਿਆ ਇਹ ਮੁੰਡਾ ਤਾਂ ਸਾਡਾ ਬੈਂਕ 'ਚ ਲੱਗਿਆ, ਪੁੱਛਿਆ ਭਾਈ ਕਿਉਂ ਕੁੱਟੀ ਜਾਂਦੇ ਆ? ਕਹਿੰਦੇ ਮੰਨਦਾ ਨਹੀਂ। ਤੇ ਸਰਪੰਚ ਸਾਹਿਬ ਕਹਿੰਦੇ ਜੇ ਨਹੀਂ ਮੰਨਦਾ ਇਹਦਾ ਡੀਐਨਏ ਚੈੱਕ ਕਰਾ ਲਓ, ਪਤਾ ਲੱਗ ਜੂ। ਥਾਣੇ 'ਚ ਫੇਰ ਹਸਪਤਾਲ ਠੋਕਿਆ, ਡੀਐਨਏ ਦੀ ਰਿਪੋਰਟ ਆ ਗਈ ਚਾਰ ਘੰਟਿਆਂ ਬਾਅਦ ਵੀ ਇਹ ਜ਼ਿੰਦਗੀ 'ਚ ਬਾਪ ਨਹੀਂ ਬਣ ਸਕਦਾ। ਫੇਰ ਉਹਨੂੰ ਟੈਨਸ਼ਨ ਵੀ ਘਰੇ ਜਿਹੜੇ ਚਾਰ ਨਿਆਣੇ ਆ ਉਹ ਕਿਹੜੇ ਭੜਕੇ ਦੇ ਆ। ਐ ਬੰਦਿਆਂ ਦੀ ਟੈਨਸ਼ਨ ਭਰੀ ਜ਼ਿੰਦਗੀ ਟੱਪ ਜਾਂਦੀ ਹੈਗੀ। ਸੋ ਨਾਲ ਜੀ।